ਪੰਜਾਬੀਓ, ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਅਪਡੇਟ, ਜਿਵੇਂ ਕਿ ਭਾਈ Amritpal Singh ਤੋਂ ਜਿਹੜਾ ਕਿ ਜੱਦੋਜਹਿਦ ਚੱਲ ਰਹੀ ਸੀ, NSA ਬਾਰ-ਬਾਰ ਜਿਹੜਾ ਕਿ ਵਧਾਇਆ ਜਾ ਰਿਹਾ ਸੀ ਭਾਈ Amritpal Singh ਤੇ, ਜੱਦੋਜਹਿਦ ਚੱਲ ਰਹੀ ਸੀ ਜਿਹੜੀ ਕਿ ਦੋਵੇਂ ਸਰਕਾਰਾਂ ਦੀ, ਉਹ ਪਤਾ ਨਹੀਂ ਲੱਗ ਪਾ ਰਿਹਾ ਸੀ। ਜਿਵੇਂ ਕਿ ਹਾਈ ਕੋਰਟ ਦੇ ਨਿਰਦੇਸ਼ ਸੀ ਦੋਵੇਂ ਸਰਕਾਰਾਂ ਨੂੰ ਕਿ ਸਾਨੂੰ ਜਿਹੜੇ ਕਿ ਸਬੂਤ ਆ ਇਹ ਪੇਸ਼ ਕੀਤੇ ਜਾਣ, ਪਰ ਜਿਹੜੇ ਉਹ ਸਬੂਤ ਸੀ, ਭਗਵੰਤ ਮਾਨ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਅਸੀਂ ਬੰਦ ਲਿਫਾਫੇ ਦੇ ਵਿੱਚ ਜਿਹੜੇ ਕਿ ਸਾਡੇ ਕੋਲ ਸਬੂਤ ਨੇ, ਅਗਰ ਸਾਨੂੰ ਕੋਰਟ ਇਜਾਜ਼ਤ ਦੇਵੇ ਤਾਂ ਅਸੀਂ ਉਹ ਇਹਨਾਂ ਦੇ ਮੂਹਰੇ ਧਰ ਦਿਆਂਗੇ। ਸੋ ਉਹਦਾ ਖੁਲਾਸਾ ਹੋ ਚੁੱਕਿਆ ਪੰਜਾਬੀਓ, ਜਿਵੇਂ ਕਿ 3 ਅਕਤੂਬਰ ਦਾ ਜਿਹੜਾ ਕਿ ਸਮਾਂ ਰੱਖਿਆ ਗਿਆ ਸੀ, ਉਸ ਤੋਂ ਪਹਿਲਾਂ ਹੀ ਜਿਹੜਾ ਪੂਰਾ ਖੁਲਾਸਾ ਹੋ ਗਿਆ। ਉਹ ਹੋ ਕੀ ਗਿਆ, ਜਿਵੇਂ ਕਿ ਭਾਈ Amritpal Singh ਦੀ ਜਿਹੜੀ ਕਿ ਇੱਕ ਵੀਡੀਓ ਕਲਿੱਪ, ਪੁਰਾਣੀ ਜਿਹੜੀ ਕਿ ਵੀਡੀਓ ਕਲਿੱਪ ਜਿਹੜੀ ਕਿ ਕੋਰਟ ਦੇ ਵਿੱਚ ਪੰਜਾਬ ਪੁਲਿਸ ਦੁਆਰਾ ਸਰਕਾਰ ਦੇ ਕਹਿਣ ਦੇ ਉੱਤੇ ਜਿਹੜਾ ਕਿ ਇਹ ਪੇਸ਼ ਕੀਤੀ ਗਈ ਹੈ, ਤਾਂ ਉਹਦੇ ਵਿੱਚ ਹੈ ਕੀ ਹੈ? ਦਰਅਸਲ ਉਹਦੇ ਵਿੱਚ ਉਹੀ ਬਿਆਨ ਨੇ ਜਿਹੜਾ ਕਿ ਭਗਵੰਤ ਮਾਨ ਨੂੰ ਭਾਈ Amritpal Singh ਨੇ ਕਿਹਾ ਸੀ ਵੀ ਜਦੋਂ ਕਿ ਦੇਖੋ ਉਹ ਉਦੋਂ ਦੀ ਕਲਿੱਪ ਆ ਜਦੋਂ ਕਿ ਭਾਈ Amritpal Singh ਆਪਦੇ ਸਾਥੀ ਨੂੰ ਇੱਕ ਥਾਣੇ ਦੇ ਵਿੱਚੋਂ ਛੁਡਾ ਕੇ ਲਿਆਉਂਦੇ ਨੇ, ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਉਸ ਵਕਤ ਕਿ ਭਾਈ Amritpal Singh ਨੇ ਕਿਹਾ ਸੀ CM Bhagwant Mann ਨੂੰ ਕਿ ਤੂੰ ਜਿਹੜਾ ਕਿ ਰਾਹ ਤੇ ਉਸ ਤੇ ਨਾ ਤੁਰ, ਜਿਹੜਾ ਕਿ ਬੇਅੰਤ ਸਿੰਘ ਮੁੱਖ ਮੰਤਰੀ ਵਾਲਾ ਰਸਤਾ ਹੈਗਾ, ਤਾਂ ਇਸ ਤੇ ਤੂੰ ਨਾ ਚੱਲ, ਨਹੀਂ ਤਾਂ ਤੇਰਾ ਹਸ਼ਰ ਵੀ ਉਹੀ ਹੋਣਾ ਜਿਹੜਾ ਕਿ ਬੇਅੰਤ ਸਿੰਘ ਮੁੱਖ ਮੰਤਰੀ ਦਾ ਹੋਇਆ ਸੀ। ਤਾਂ ਤੁਸੀਂ ਸਾਰੇ ਜਾਣਦੇ ਹੋ ਵੀ ਬੇਅੰਤ ਸਿੰਘ ਮੁੱਖ ਮੰਤਰੀ ਨਾਲ ਕੀ ਹੋਇਆ ਸੀ, ਉਡਾ ਦਿੱਤਾ ਗਿਆ ਸੀ। ਪਰ ਹੁਣ ਜਿਹੜਾ ਕਿ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਜਿਹੜੀ ਕਿ ਸਪੀਚ ਦੇਣਾ ਪੰਜਾਬ ਦੇ ਮੁੱਖ ਮੰਤਰੀ ਦਾ, ਉਹ ਆਪਣੇ ਆਪ ਦੇ ਵਿੱਚ ਇੱਕ ਡਰਾਵਣਾ ਦ੍ਰਿਸ਼ ਕਹਿ ਸਕਦੇ ਆਪਾਂ ਸੀਗਾ, ਜਿਹੜਾ ਕਿ ਆਪਾਂ ਦੇਖਿਆ 15 ਅਗਸਤ ਵਾਲੇ ਦਿਨ। ਤਾਂ ਉਹ ਹੀ ਇਹੀ ਡਰ ਸੀ, ਮੈਂ ਤੁਹਾਨੂੰ ਉਦੋਂ ਹੀ ਦੱਸਿਆ ਸੀ, ਕਿਉਂਕਿ ਆਪਣੇ ਚੈਨਲ ਤੇ ਹਾਲੇ ਤੱਕ ਮੌਜੂਦ ਪਈ ਹੈ ਇਹ ਗੱਲ ਜਿਹੜੀ ਕਿ ਮੈਂ ਕਹਿ ਚੁੱਕਿਆ ਇਸ ਤੋਂ ਪਹਿਲਾਂ ਹੀ 15 ਅਗਸਤ ਵਾਲੇ ਦਿਨ। ਤਾਂ ਮੈਂ 16 ਤਰੀਕ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਇਹ ਬੰਦਾ ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਹੈ, ਇਹਦੇ ਦੁਆਰਾ ਕਿਹਾ ਗਿਆ ਸੀ ਕੋਰਟ ਦੇ ਵਿੱਚ ਕਿ ਜਿਹੜਾ ਅਮਨ ਸ਼ਾਂਤੀ ਹੈ ਪੰਜਾਬ ਦੀ, ਇਹਨੂੰ ਲੈ ਕੇ ਬਹੁਤ ਵੱਡਾ ਖਤਰਾ ਭਾਈ Amritpal Singh, ਇਸ ਕਰਕੇ ਅਸੀਂ ਉਹਦੇ ਤੇ NSA ਲਗਵਾਇਆ, ਤਾਂ ਇਸ ਨੂੰ ਅਸੀਂ ਬਾਹਰ ਨਹੀਂ ਕੱਢ ਸਕਦੇ। ਪਰ ਦਰਅਸਲ ਗੱਲ ਮਾਮਲਾ ਇੱਥੇ ਹੀ ਫੇਰ ਆ ਜਾਂਦਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਹ ਪੰਜਾਬ ਦੇ ਲੋਕਾਂ ਲਈ ਖਤਰਾ ਨਹੀਂ ਹੋ ਸਕਦਾ, ਪੰਜਾਬ ਦੀ ਗਵਰਨਮੈਂਟ ਯਾਨੀ ਕਿ CM Bhagwant Mann ਨੂੰ ਖਤਰਾ। ਤਾਂ ਉਹ ਅੱਜ ਉਹਨਾਂ ਨੇ ਖੁਦ ਆਪਣੇ ਮੂੰਹੋਂ ਯਾਨੀ ਖੁਲਾਸਾ ਕਰ ਦਿੱਤਾ। ਉਹ ਵੀਡੀਓ ਕਲਿੱਪ ਜਿਹੜੀ ਕਿ ਕੋਰਟ ਦੇ ਮੂਹਰੇ ਧਰੀ ਗਈ ਆ, ਤਾਂ ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਸਾਨੂੰ ਇਹਦੀ, ਮਤਲਬ ਸਾਡੀ ਜਾਨ ਨੂੰ ਭਾਈ ਅੰਮ੍ਰਿਤਪਾਲ ਤੋਂ ਖਤਰਾ, ਇਸ ਕਰਕੇ ਅਸੀਂ ਇਹਦੇ ਤੇ ਬਾਰ-ਬਾਰ ਜਿਹੜਾ ਕਿ NSA ਲਗਾਇਆ। ਤਾਂ ਉਹਦਾ ਜਵਾਬ 3 ਅਕਤੂਬਰ ਤੋਂ ਪਹਿਲਾਂ ਹੀ ਯਾਨੀ ਕੋਰਟ ਦੇ ਮੂਹਰੇ ਸਰਕਾਰ ਦੁਆਰਾ ਧਰਿਆ ਗਿਆ। ਤਾਂ ਵੇਖਣ ਵਾਲੀ ਗੱਲ ਇਹ ਹੈ ਵੀ ਭਾਈ Amritpal Singh ਜਿਵੇਂ ਕਿ ਦੂਜੇ ਸਾਥੀਆਂ ਤੇ ਹਰ ਵਾਰ ਯਾਨੀ NSA ਲੱਗਦੀ ਰਹੀ ਹੈ, ਤਾਂ ਪਰ ਹੁਣ ਜਿਹੜਾ ਕਿ CM ਸਾਹਿਬ ਨੇ, ਪੰਜਾਬ ਦੇ ਮੁੱਖ ਮੰਤਰੀ, ਉਹ ਡਰ ਚੁੱਕੇ ਨੇ CM Bhagwant Mann. ਮੈਂ ਤੁਹਾਨੂੰ ਇਹਦਾ ਜਿਹੜਾ ਕਿ ਖੁਲਾਸਾ ਉਹ ਤੁਹਾਡੇ ਸਾਹਮਣੇ ਕਰੂੰਗਾ।
ਪਹਿਲਾਂ ਧਿਆਨ ਦੇ ਨਾਲ ਤੁਸੀਂ ਇਸ ਵੀਡੀਓ ਕਲਿੱਪ ਨੂੰ ਸੁਣੋ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਅਗਲੇ ਵਿਚਾਰ ਸਾਂਝੇ।
ਵੱਡੀ ਖਬਰ ਭਾਈ Amritpal Singh ਨਾਲ ਜੁੜੀ ਹੋਈ ਹੈ। ਭਾਈ Amritpal Singh ਨੂੰ ਲੈ ਕੇ ਹਾਈ ਕੋਰਟ ਵਿੱਚ ਜਵਾਬ ਦਿੱਤਾ ਗਿਆ, ਤਾਂ ਐਨਐਸਏ ਲਗਾਉਣ ਦਾ ਜਵਾਬ ਮੰਗਿਆ ਸੀ ਹਾਈ ਕੋਰਟ ਨੇ, ਤਾਂ ਉਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਜਵਾਬ ਦਿੱਤਾ ਹੈ ਕਿ ਕੀ ਨੌਬਤ ਆ ਗਈ ਸੀ ਦੁਬਾਰਾ ਜੋ ਐਨਐਸਏ ਲਗਾਇਆ ਗਿਆ। ਤਾਂ ਐਨਐਸਏ ਵਿੱਚ ਜੋ ਵਾਧਾ ਕੀਤਾ ਗਿਆ, ਉਸ ਵਿੱਚ ਹਾਈ ਕੋਰਟ ਵੱਲੋਂ ਜਿਹੜਾ ਜਵਾਬ ਹੈ ਜਿਹੜਾ ਉਹ ਮੰਗਿਆ ਗਿਆ ਸੀ ਪੰਜਾਬ ਸਰਕਾਰ ਤੋਂ ਅਤੇ ਕਈ ਸਵਾਲ ਪੁੱਛੇ ਗਏ ਸੀ ਕਿ ਆਖਰਕਾਰ ਕਿਹੜਾ ਖਤਰਾ ਪੈਦਾ ਹੋ ਗਿਆ ਸੀ ਕਿ ਦੁਬਾਰਾ ਐਨਐਸਏ ਲਗਾਉਣਾ ਪਿਆ। ਤਾਂ ਇਸ ਸਭ ਦੇ ਉੱਤੇ ਹੁਣ ਜਿਹੜੀ ਆ ਜਾਣਕਾਰੀ ਆ ਉਹ ਦਿੱਤੀ ਗਈ ਆ ਤੇ ਹਾਈ ਕੋਰਟ ਵਿੱਚ ਜਾਣਕਾਰੀ ਜੋ ਪੰਜਾਬ ਸਰਕਾਰ ਵੱਲੋਂ ਖਾਸ ਕਰਕੇ ਅੰਮ੍ਰਿਤਸਰ ਪੁਲਿਸ ਵੱਲੋਂ ਦਿੱਤੀ ਗਈ ਆ, ਉਸ ਵਿੱਚ ਦੱਸਿਆ ਗਿਆ ਹੈ ਕਿ ਸੀਐਮ ਮਾਨ ਦੀ ਜਾਨ ਨੂੰ ਖਤਰਾ ਹੈ, ਇਸੇ ਕਰਕੇ ਭਾਈ Amritpal Singh ਤੇ ਐਨਐਸਏ ਲਗਾ ਦਿੱਤਾ ਗਿਆ। ਤਾਂ ਜਿਹੜਾ ਮੁੜ ਤੋਂ ਐਨਐਸਏ ਲਗਾਇਆ ਗਿਆ, ਉਸ ਨੂੰ ਲੈ ਕੇ ਜਵਾਬ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਵਾਬ ਜਿਹੜਾ ਮੰਗਿਆ ਗਿਆ ਸੀ ਇਸ ਤੇ ਹਾਲਾਂਕਿ 3 ਅਕਤੂਬਰ ਨੂੰ ਮੁੜ ਤੋਂ ਸੁਣਵਾਈ ਹੈ, ਪਰ ਉਧਰ ਜੇਕਰ ਗੱਲ ਕਰੀਏ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਜਵਾਬ ਹੈ ਜਿਹੜਾ ਉਹ ਦੇ ਦਿੱਤਾ ਗਿਆ ਤੇ ਅੰਮ੍ਰਿਤਸਰ ਦੇ ਦਿਹਾਤੀ ਪੁਲਿਸ ਵੱਲੋਂ ਜਿਹੜਾ ਇਹ ਜਵਾਬ ਦਿੱਤਾ ਗਿਆ ਤੇ ਉੱਥੇ ਹੀ ਪੁਲਿਸ ਨੇ ਦਾਅਵਾ ਠੋਕਿਆ ਕਿ ਜਦੋਂ
ਪੰਜਾਬੀਓ, ਗੱਲ ਬਹੁਤ ਵੱਡੀ ਆ, ਲੰਬੀ ਆ, ਪਰ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਗੱਲ ਆ ਹੁਣ ਸੀਐਮ ਭਗਵੰਤ ਮਾਨ ਪੰਜਾਬ ਦਾ ਜਿਹੜਾ ਕਿ ਮੁੱਖ ਮੰਤਰੀ ਆ, ਇਹ ਬਿਲਕੁਲ ਟੁੱਟ ਚੁੱਕਿਆ ਮੰਤਰੀ ਜਿਹੜਾ ਕਿ ਹੁਣ ਦੇਖੋ ਪਹਿਲਾਂ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਡਿੱਗੀ, ਕੇਜਰੀਵਾਲ ਨੇ ਅਸਤੀਫਾ ਦਿੱਤਾ, ਤਾਂ ਹੁਣ ਦੂਜੇ ਪਾਸੇ ਇਹਨਾਂ ਨੇ ਜਿਹੜੀ ਬੰਦ ਲਿਫਾਫੇ ਵਾਲੀ ਗੱਲ ਕਹੀ ਸੀ ਉਹਦਾ ਖੁਲਾਸਾ 3 ਅਕਤੂਬਰ ਦੀ ਸੁਣਵਾਈ ਤੋਂ ਪਹਿਲਾਂ ਹੀ ਧਰ ਦਿੱਤਾ ਕੋਰਟ ਦੇ ਸਾਹਮਣੇ। ਜਿਹੜੀ ਕਿ ਅੰਮ੍ਰਿਤਸਰ ਦੀ ਪੁਲਿਸ ਆ ਪੰਜਾਬ ਦੀ, ਉਹਨਾਂ ਨੇ ਮਤਲਬ ਇਹ ਜਿਹੜਾ ਕਿ ਸਬੂਤ ਨੇ, ਵੀਡੀਓ ਕਲਿੱਪ ਸੀ ਜਿਹੜੀ ਥਾਣੇ ਦੇ ਵਿੱਚ ਜਾਂਦੇ ਨੇ ਭਾਈ Amritpal Singh ਆਪਦੇ ਇੱਕ ਸਾਥੀ ਨੂੰ ਛੁਡਾਉਣ, ਉਹ ਸਮੇਂ ਭਾਈ Amritpal Singh ਨੇ ਕਿਹਾ ਸੀ ਵੀ ਤੂੰ ਉਹਨਾਂ ਰਾਹਾਂ ਤੇ ਨਾ ਚੱਲ ਜਿਨ੍ਹਾਂ ਤੇ ਬੇਅੰਤ ਸਿੰਘ ਮੁੱਖ ਮੰਤਰੀ ਚੱਲਿਆ ਸੀ, ਤੇ ਨਹੀਂ ਤਾਂ ਤੇਰਾ ਹਸ਼ਰ ਵੀ ਉਹੀ ਹੋਣਾ। ਤਾਂ ਸੋ ਉਸ ਕਰਕੇ ਹੁਣ ਸੀਐਮ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਅੰਮ੍ਰਿਤਪਾਲ ਤੋਂ ਜਿਹੜਾ ਕਿ ਜਾਨ ਨੂੰ ਖਤਰਾ ਦੱਸ ਰਿਹਾ। ਇਹੀ ਮੁੱਖ ਮੰਤਰੀ ਨੇ ਕਿਹਾ ਸੀ 15 ਅਗਸਤ ਦੇ ਬਾਅਦ ਦੇ ਵਿੱਚ ਇਹਨਾਂ ਨੇ ਇੱਕ ਕੋਰਟ ਦੇ ਵਿੱਚ ਬਿਆਨ ਦਿੱਤੇ ਸੀ ਕਿ ਜਿਹੜਾ ਭਾਈ Amritpal Singh ਆ ਪੰਜਾਬ ਦੀ ਅਮਨ ਸ਼ਾਂਤੀ ਲਈ, ਪੰਜਾਬ ਦੀ ਜਨਤਾ ਲਈ, ਪੂਰੇ ਪੰਜਾਬ ਲਈ ਖਤਰਾ। ਤਾਂ ਮੈਂ ਤੁਹਾਨੂੰ ਉਦੋਂ ਹੀ ਦੱਸਿਆ ਸੀ ਪੰਜਾਬ ਦੇ ਲੋਕਾਂ ਲਈ ਖਤਰਾ ਨਹੀਂ ਹੋ ਸਕਦਾ ਭਾਈ Amritpal Singh. ਜੇ ਅਗਰ ਖਤਰਾ ਹੈ ਤਾਂ ਉਹ ਦੋਵੇਂ ਸਰਕਾਰਾਂ ਲਈ ਹੋ ਸਕਦਾ, ਖਾਸ ਕਰਕੇ ਪੰਜਾਬ ਸਰਕਾਰ ਲਈ, ਕਿਉਂਕਿ ਪੰਜਾਬ ਸਰਕਾਰ ਨੂੰ ਬਹੁਤ ਵੱਡਾ ਡਰ ਆ ਉਹਦੇ ਤੋਂ। ਖਾਸ ਕਰਕੇ ਸਿੱਧਾ ਸਿੱਧਾ ਕਹੀਏ ਪੰਜਾਬੀ ਸ਼ਬਦਾਂ ਦੇ ਵਿੱਚ ਤਾਂ ਸੀਐਮ ਭਗਵੰਤ ਮਾਨ ਨੂੰ ਖਤਰਾ, ਖੁਦ ਵੀ ਉਹ ਮੰਨ ਰਹੇ ਨੇ ਵੀ ਸਾਨੂੰ ਹੁਣ ਖਤਰਾ ਹੈ। ਤਾਂ ਦੇਖੋ ਬੰਦੇ ਦੀ ਤੁਸੀਂ ਇਸ ਵਕਤ ਜਿਹੜੀ ਕਿ ਲੈਂਗੁਏਜ, ਬਾਡੀ ਲੈਂਗੁਏਜ ਹੈ ਉਹ ਵੀ ਦੱਸ ਰਹੀ ਹੈ, ਬੰਦੇ ਦੇ ਹੋਸ਼ ਉੱਡ ਗਏ ਨੇ। ਭਾਈ Amritpal Singh ਹਾਲਾਂਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਫਿਰ ਵੀ ਵੇਖਣ ਵਾਲੀ ਗੱਲ ਹੈ, ਕਿੱਡਾ ਵੱਡਾ ਖੌਫ ਜਿਹੜਾ ਕਿ ਸਿੰਘਾਂ ਦਾ ਇਹ ਜਿਹੜੀ ਪੰਜਾਬ ਦੀ ਹਕੂਮਤ ਹੈ ਇਹਨੂੰ ਸਤਾ ਰਿਹਾ। ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਪੰਜਾਬ ਦਾ ਜਿਹੜਾ ਸੂਰਮਾ ਬੰਦ ਆ ਜੇਲ੍ਹ ਦੇ ਵਿੱਚ, ਉਹਨਾਂ ਨੂੰ ਆਜ਼ਾਦ ਕਰਵਾਉਣ ਦੇ ਵਿੱਚ ਜਿਹੜੇ ਇਹਨਾਂ ਦੇ ਬਿਆਨ ਨੇ ਉਹ ਬੜੇ ਅਹਿਮ ਨੇ। ਤੁਸੀਂ ਕਹੋਗੇ ਵੀ ਇਹ ਗੱਲ ਕਿਵੇਂ ਹੋ ਸਕਦੀ ਆ? ਗੱਲ ਦਰਅਸਲ ਇਹੀ ਆ ਵੀ ਜਦੋਂ ਬੰਦਾ ਡਰ ਚੁੱਕਿਆ ਤਾਂ ਹੁਣ ਇੱਧਰਲੇ ਪਾਸਿਓਂ ਮੈਂ ਕਹਿੰਦਾ ਵੀ ਸਿੱਖ ਜਥੇਬੰਦੀਆਂ ਨੂੰ, ਪੂਰੇ ਸਿੱਖ ਸਮਾਜ ਨੂੰ ਰਲ ਮਿਲ ਕੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ, ਧਰਨੇ ਪ੍ਰਦਰਸ਼ਨ ਕਰਕੇ, ਹਾਈਵੇ ਜਾਮ ਕਰਕੇ, ਮੈਂ ਕਹਿੰਦਾ ਵੀ ਇਹਨਾਂ ਦੇ ਹਿੱਕ 'ਚ ਗੋਡਾ ਦੇ ਕੇ ਭਾਈ Amritpal Singh ਨੂੰ ਜਲਦ ਤੋਂ ਜਲਦ ਹੁਣ ਬਾਹਰ ਕਢਾਉਣ ਦਾ ਮੌਕਾ ਹੈ। ਤਾਂ ਮੈਂ ਕਹੂੰ ਐਦੂੰ ਸੁਨਹਿਰੀ ਮੌਕਾ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਭਾਈ Amritpal Singh ਨੂੰ ਲੈ ਕੇ ਵੈਸੇ ਇਹਨਾਂ ਨੂੰ ਖਤਰਾ। ਹਾਂ ਠੀਕ ਆ, ਉਹ ਸਰਕਾਰ ਦੇ ਵਿੱਚ ਨੇ, ਪਰ ਉਹ ਕਹਿ ਵੀ ਸਕਦੇ ਨੇ ਵੀ ਅਸੀਂ ਇਹਨੂੰ ਬਾਹਰ ਨਹੀਂ ਆਉਣ ਦਿੰਦੇ। ਪਰ ਕਿਤੇ ਨਾ ਕਿਤੇ ਹੁਣ ਕਮਜ਼ੋਰ ਪੈਂਦੀ ਜਾਂਦੀ ਹੈ, ਜਿਹੜੀ ਹਰ ਕੜੀ ਇਹਨਾਂ ਦੀ ਟੁੱਟਦੀ ਜਾਂਦੀ ਹੈ। ਤਾਂ ਮੈਂ ਚਾਹੂੰਗਾ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਕਰਕੇ ਇਹਨਾਂ ਸਰਕਾਰਾਂ ਤੋਂ ਅੱਕੇ ਹੋਏ ਲੋਕ ਨੇ, ਇਹ ਤੁਸੀਂ ਵੀ ਜਾਣਦੇ ਹੋ, ਪੂਰਾ ਪੰਜਾਬ ਪੂਰਾ ਦੇਸ਼ ਜਾਣਦਾ ਇਸ ਗੱਲ ਨੂੰ, ਜਿਹੜੀ ਕਿ ਨਿਕੰਮੀ ਸਰਕਾਰ ਰਹੀ ਹੈ ਆਮ ਆਦਮੀ ਪਾਰਟੀ ਦੀ, ਉਹ ਦਿੱਲੀ ਦੇ ਵਿੱਚ ਵੀ ਖੁਲਾਸਾ ਹੋ ਚੁੱਕਿਆ, ਪੰਜਾਬ ਦੇ ਵਿੱਚ ਵੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਕੀ ਚੱਲ ਰਿਹਾ। ਪੰਜਾਬ ਦੇ ਮੰਜ਼ਰ ਬੜੇ ਬੱਤਰ ਹੋ ਰਹੇ ਨੇ, ਹਰ ਪਾਸੇ ਨਸ਼ੇ ਦੀ ਮੈਂ ਕਹਿੰਦਾ ਬਹਾਰ ਚੱਲੀ ਜਾ ਰਹੀ ਹੈ, ਬੇਰੁਜ਼ਗਾਰੀਆਂ ਬੜੀਆਂ ਨੇ, ਬੇਅਦਬੀਆਂ ਦੇ ਮੁੱਦੇ ਬਹੁਤ ਜ਼ਿਆਦਾ ਨੇ, ਪ੍ਰਵਾਸ ਦਾ ਮੁੱਦਾ ਬੜਾ ਜ਼ਿਆਦਾ ਆ। ਮੈਂ ਕਹਿੰਦਾ ਵੀ ਹਰ ਐਂਗਲ ਤੋਂ ਨਾਕਾਮ ਰਹੀ ਆ ਸਰਕਾਰ, ਹਰ ਐਂਗਲ ਤੋਂ ਸਰਕਾਰ ਹਰ ਫਰੰਟ ਦੇ ਉੱਤੇ ਯਾਨੀ ਨਾਕਾਮ ਹੀ ਸਾਬਤ ਹੋਈ ਹੈ ਭਗਵੰਤ ਮਾਨ ਦੀ। ਤਾਂ ਹੁਣ ਜਿਹੜਾ ਕਿ ਉਹਨੂੰ ਖਤਰਾ ਦੱਸਿਆ ਜਾ ਰਿਹਾ, ਇਹ ਖੁਦ ਸੀਐਮ ਭਗਵੰਤ ਮਾਨ ਕਹਿ ਰਹੇ ਨੇ ਵੀ ਮੈਨੂੰ ਭਾਈ Amritpal Singh ਤੋਂ ਖਤਰਾ। ਤਾਂ ਮੈਂ ਉਸ ਦਿਨ ਹੀ ਦੱਸਿਆ ਸੀ, ਮੈਂ ਬਾਰ-ਬਾਰ ਤਾਂ ਰਿਪੀਟ ਕਰ ਰਿਹਾ ਕਿ ਉਸ ਦਿਨ ਭਗਵੰਤ ਮਾਨ ਨੇ ਕਿਹਾ ਸੀ ਵੀ ਭਾਈ ਇਹ ਜਿਹੜਾ ਕਿ Amritpal Singh ਹੈ, ਇਹਨੂੰ ਅਸੀਂ NSA ਤਾਂ ਲਗਵਾਇਆ, ਇਹਦੇ ਉੱਤੇ ਵਧਾਇਆ ਦੁਬਾਰਾ ਤੋਂ ਕਿ ਇਹ ਭਾਈ Amritpal Singh ਜਿਹੜਾ ਕਿ ਪੰਜਾਬ ਦੀ ਅਮਨ ਸ਼ਾਂਤੀ ਲਈ ਖਤਰਾ। ਸੋ ਗੱਲ ਨਹੀਂ ਸੀ ਤੇ ਗੱਲ ਸਾਡੇ ਜਿਹੜੇ ਪੰਜਾਬ ਦੇ ਵਾਸੀਓ, ਪੂਰੀ ਗੱਲ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਗੱਲ ਦਰਅਸਲ ਇਹੀ ਸੀ, ਭਗਵੰਤ ਮਾਨ ਨੂੰ ਖੁਦ ਨੂੰ ਖਤਰਾ। ਤਾਂ ਹੁਣ ਤੁਸੀਂ ਦੱਸੋ ਕਮੈਂਟ ਬਾਕਸ ਦੇ ਵਿੱਚ ਤੁਹਾਡੀ ਕੀ ਰਾਏ ਆ ਭਾਈ Amritpal Singh ਦੇ ਲਈ ਤੇ ਸੀਐਮ ਸਾਹਿਬ ਦੇ ਲਈ, ਕਿਉਂਕਿ ਬਹੁਤ ਵੱਡੀ ਗੱਲ ਹੈ ਇਹਦੇ ਵਿੱਚ ਜਿਹੜੀ ਕਿ ਭਾਈ Amritpal Singh ਤੋਂ ਜੇਲ੍ਹ ਦੇ ਬੰਦ ਹੁੰਦਿਆਂ ਵੀ ਖਤਰਾ ਦੱਸ ਰਹੇ ਨੇ। ਠੀਕ ਆ ਪੰਜਾਬੀਓ, ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ ਦੇ ਵਿੱਚ।